ਓਏ ਰੁਕੋ, ਓਏ ਰੁਕੋ ਭਾਈਓ ਤੇ ਭੈਣੋ।
ਓ ਕੀ ਗੱਲ ਹੋ ਗਈ ਤੁਹਾਨੂੰ? ਤੁਹਾਨੂੰ ਦਿਖਦਾ ਨਹੀਂ, ਅਸੀਂ ਥਾਣੇਦਾਰ ਆ, ਇਹ ਹੌਲਦਾਰ ਆ।
ਤੇ ਅਸੀਂ ਵੀਰਾ ਬੇਲਦਾਰ ਐ, ਬੇਲਾਂ ਇਕੱਠੀਆਂ ਕਰਕੇ ਲਿਆਏ ਆ ਵਿਆਹਾਂ ਵਾਲਿਆਂ ਚ। ਚਲਾਨ ਤਾਂ ਤੁਹਾਡਾ ਕੱਟਣਾ ਹੀ ਪੈਣਾ। ਬਿਨਾਂ ਨੰਬਰ ਪਲੇਟ ਵਾਲਾ ਮੋਟਰਸਾਈਕਲ ਲਈ ਫਿਰਦੇ ਹੋ, ਗਲਤ ਏਰੀਏ 'ਚ ਫਿਰਦੇ ਹੋ ਭਾਈਓ ਤੇ ਭੈਣੋ।
ਓ ਯਾਰ, ਅਸੀਂ ਮੋਟਰਸਾਈਕਲ ਮਸਾਂ ਲੈਤਾ ਕਿਸ਼ਤਾਂ ਤੇ, ਹੁਣ ਨੰਬਰ ਪਲੇਟ ਤੇ ਵੀ 300 ਲਾਉਣਾ ਪਊ, ਹੈਂ? ਓਏ ਲਾਉਣਾ ਤਾਂ ਪੈਣਾ ਆ ਬਾਈ, ਲਾਉਣਾ ਤਾਂ ਪੈਣਾ ਹੀ ਆ, ਨਾਲੇ ਤੁਹਾਡਾ ਚਲਾਨ ਤਾਂ ਬਣਦਾ ਹੀ ਬਣਦਾ।
ਕਿਉਂ ਬਣਦਾ? ਸਾਡੇ ਕੋਲੇ ਬਾਕੀ ਸਾਰੇ ਕਾਗਜ਼ਾਤ ਪੂਰੇ ਆ, ਲਾਇਸੈਂਸ ਵੀ ਹੈਗਾ ਮੇਰੇ ਕੋਲੇ।
ਓਏ, ਚਲਾਨ ਤਾਂ ਤੇਰਾ ਕੱਟੇ ਜਾਣਾ। ਹਾਂ, ਚਲਾਨ ਤਾਂ ਤੇਰਾ ਕੱਟੇ ਜਾਣਾ।
ਹਾਏ ਹਾਏ, ਰਗੜ ਤੇ ਅੱਜ ਤਾਂ ਵੀ ਸਰਦਾਰਾ।
ਯਾਰ, ਤੁਹਾਨੂੰ ਕਿੰਨੀ ਵਾਰੀ ਕਹਿ ਤਾ, ਮੇਰੇ ਕੋਲੇ ਸਾਰਾ ਕੁਛ ਪੂਰਾ ਹੈਗਾ। ਓਏ, ਨਾਲੇ ਮੈਨੂੰ ਤੁਸੀਂ ਨਕਲੀ ਬਹਿਰੂਪੀਏ ਲੱਗਦੇ ਹੋ, ਹੈਂ? ਆ ਪਤਾ ਨਹੀਂ ਕਿੱਥੋਂ ਲਿਆ ਕੇ ਵਰਦੀ ਨਕਲੀ ਜਿਹੀ, ਮੈਨੂੰ ਲੱਗਦਾ ਵਰਦੀ ਤੁਸੀਂ ਪਾਕਿਸਤਾਨ ਵਾਲੀ ਪਾਈ ਬੈਠੇ ਹੋ, ਹੈਂ ਓਏ?
ਓਏ ਭਾਈਓ ਤੇ ਭੈਣੋ, ਵਰਦੀ ਨਹੀਂ ਪਾਕਿਸਤਾਨ ਵਾਲੀ ਪਾਈ, ਅਸੀਂ ਓਏ ਪਾਕਿਸਤਾਨੀ ਪੁਲਸੀਏ ਐ। ਤੁਸੀਂ ਅੰਮ੍ਰਿਤਸਰੋਂ ਬਾਰਡਰ ਟੱਪ ਕੇ ਪਾਕਿਸਤਾਨ ਚ ਆ ਗਏ। ਬੰਦੇ ਬਣ ਕੇ ਰੁਪਈਆ 1000 ਕੱਢ ਦਿਓ, ਨਹੀਂ ਤਾਂ ਪਾਕਿਸਤਾਨ ਚ ਘੁਸਪੈਠ ਕਰਨ ਦੇ ਜੁਰਮ 'ਚ ਜੇਲ੍ਹ 'ਚ ਡੱਕ ਦਿਆਂਗੇ ਭਾਈਓ ਤੇ ਭੈਣੋ।